ਰਾਮੂ ਸਾਈਕਲ ਵਾਲਾ ਭਾਈ, ਕਹਿੰਦਾ ਬੱਲੇ ਬੱਲੇ ਹੋ ਜਾਏ ਵਿਚਾਰੇ। ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ। ਭੋਲਾ ਗਰੇਵਾਲ। ਮੋਹਰ ਕਿੱਥੇ ਲਾਣੀ ਹੈ? ਸੁਖਬੀਰ ਸਿੰਘ ਭੋਲਾ ਗਰੇਵਾਲ। ਚੌਧਰੀ ਜਿੰਦਾਬਾਦ।
ਵਾਰਡ ਨੰਬਰ 5 ਦੀ ਇੱਕੋ ਆਵਾਜ਼, ਲਖਵਿੰਦਰ ਚੌਧਰੀ ਇਸ ਵਾਰ। ਭੋਲਾ ਗਰੇਵਾਲ ਜਿੰਦਾਬਾਦ। ਲਖਵਿੰਦਰ ਚੌਧਰੀ
ਜਿੰਦਾਬਾਦ। ਭੋਲਾ ਚੌਧਰੀ ਵਾਰ ਵਾਰ।
ਹਾਂਜੀ ਸਰ।
ਲੋ ਭਾਈ।
ਹਾਂਜੀ ਸਰ, ਐਮਐਲਏ ਸਾਹਿਬ ਆਏ ਆ ਤੁਹਾਡੀ ਚੋਣ ਪ੍ਰਚਾਰ 'ਚ, ਕੀ ਕਹਿਣਾ ਚਾਹੁੰਦੇ ਆ?
ਬਹੁਤ ਧੰਨਵਾਦ ਮੇਰੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਬੜੀ ਕਿਰਪਾ ਕੀਤੀ ਹੈ ਐਮਐਲਏ ਸਾਹਿਬ ਨੇ। 13-14 ਸਾਲ ਹੋ ਗਏ ਹੈ ਰਾਜਨੀਤੀ 'ਚ ਲੱਗੇ ਨੂੰ। ਮੈਂ ਸਮਝਦਾ ਮੇਰੀ ਅਫੀਸ਼ੀਅਲ ਐਂਟਰੀ 14ਵੇਂ ਸਾਲ ਜਾ ਕੇ ਹੋਈ ਹੈ ਔਰ ਹੋਈ ਹੈ ਐਮਐਲਏ ਸਾਹਿਬ ਨੇ। ਬੜੀ ਕਿਰਪਾ ਕੀਤੀ ਹੈ ਬੜਾ ਸਾਥ ਦਿੱਤਾ।
ਵੋਟਰਾਂ ਨੂੰ ਕੀ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ?
ਹੱਥ ਜੋੜ ਕੇ ਬੇਨਤੀ ਹੈ, 21 ਤਰੀਕ ਨੂੰ ਸਵੇਰੇ 7 ਵਜੇ ਤੋਂ 4 ਵਜੇ ਤੱਕ VOTING ਦਾ ਟਾਈਮ ਹੈ। ਸਾਡਾ ਬਟਨ ਨੰਬਰ ਹੈ 3। ਇੰਨੀਆਂ ਕੁ ਮੋਹਰਾਂ ਲਾ ਦਿਓ, ਇੰਨੀਆਂ ਕੁ ਵੋਟਾਂ ਪਾ ਦਿਓ ਕਿ ਜਿੰਨੀ ਮਿਹਨਤ ਮੈਂ ਕਰ ਰਿਹਾ, ਐਮਐਲਏ ਸਾਹਿਬ ਕਰ ਰਹੇ, ਅਸੀਂ ਇਸ ਤੋਂ ਦੁੱਗਣੀ ਮਿਹਨਤ ਕਰਨ ਦੇ ਲਈ ਮਜਬੂਰ
ਅੱਜ ਵਾਰਡ ਨੰਬਰ 5 'ਚ ਗਰੇਵਾਲ ਭੋਲਾ ਸਾਹਿਬ ਆਏ ਆ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਵਾਰਡ ਨੰਬਰ 5 ਦੇ ਵਿੱਚ ਪਹਿਲਾਂ ਤਾਂ ਇਹ ਆ ਕਿ ਜਿਹੜੀਆਂ ਕਿ ਪਾਰਟੀਆਂ ਜਿੱਦਾਂ ਕਾਂਗਰਸ ਜਾਂ ਅਕਾਲੀ ਦਲ, ਬੀਜੇਪੀ, ਸਾਰੀਆਂ ਪਾਰਟੀਆਂ ਵਾਰਡ ਨੰਬਰ 5 ਦੇ ਵਿੱਚ ਲਖਵਿੰਦਰ ਚੌਧਰੀ ਦੇ ਹੱਕ ਵਿੱਚ ਆ ਗਈਆਂ। ਤੇ ਰਹਿੰਦੀ ਖੁੰਹਦੀ ਕਸਰ ਜਿਹੜੀ ਆ, ਅੱਜ ਸਾਡੇ ਦਲਜੀਤ ਭੋਲਾ ਜੀ, ਗਰੇਵਾਲ ਸਾਹਿਬ, ਐਮਐਲਏ ਸਾਹਿਬ, ਉਹਨਾਂ ਨੇ ਆ ਕੇ ਰਹਿੰਦੀ ਕਸਰ ਉਹਨਾਂ ਨੇ ਕੱਢਤੀ। ਔਰ ਮੈਂ ਤੁਹਾਨੂੰ ਇੰਨਾ ਕੁ ਦੱਸਦਾ ਕਿ ਪੂਰੇ ਲੁਧਿਆਣੇ ਵਿੱਚ ਵੱਡੇ ਮਾਰਜਨ ਤੋਂ ਲਖਵਿੰਦਰ ਲੱਕੀ ਜਿੱਤੂਗਾ। ਅੱਜ ਇੰਟਰਵਿਊ ਕਰਦੇ ਪਏ ਆ ਨਾ, ਜਿੱਤਣ ਤੋਂ ਬਾਅਦ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਵੱਧ ਮਾਰਜਨ ਨਾਲ ਜਿੱਤੂਗਾ ਤੇ ਸਾਰੇ ਲੁਧਿਆਣੇ 'ਚ ਵੱਧ ਮਾਰਜਨ ਨਾਲ ਜਿੱਤੂਗਾ ਲਖਵਿੰਦਰ ਲੱਕੀ।
ਸੋ ਜਨਤਾ ਦਾ ਉਤਸ਼ਾਹ ਕਿੱਦਾਂ ਦੇਖਣ ਨੂੰ ਲੱਗਿਆ ਜੀ?
ਤੁਸੀਂ ਨਾਲ ਹੀ ਹੋ, ਤੁਸੀਂ ਦੇਖ ਰਹੇ ਹੋ ਸਾਰਾ ਵਾਰਡ, ਸਾਰਾ ਵਾਰਡ ਨੰਬਰ 5 ਦੇ ਜਿੰਨੇ ਵੀ ਯੁਵਕ, ਬਜ਼ੁਰਗ, ਮਾਤਾਏਂ, ਭੈਣੇਂ, ਸਾਰੀ ਦਿਲ ਸੇ ਉਹ ਨਾਲ ਨੇ, ਸਾਰੇ ਭਰਾ ਨਾਲ ਨੇ ਕਿ ਤੁਸੀਂ ਦੇਖੀ ਜਾਈਏ, ਇਤਿਹਾਸ ਰਚਾ ਜਾਊਗਾ, ਇਤਿਹਾਸ ਰਚਾ ਜਾਊਗਾ ਵਾਰਡ ਨੰਬਰ 5 ਮੇਂ ਸਭ ਤੋਂ ਵੱਡੇ ਲੀਡ ਸੇ ਮਾਰਜਨ ਸੇ।
ਮਿਹਰਬਾਨੀ।